ਪੰਜਾਬ ਵਿੱਚ ਗਲਾਡਾ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚ 24,000 ਏਕੜ ਤੋਂ ਵੱਧ ਜ਼ਮੀਨ ਅਕਵਾਇਰ ਕਰਕੇ ਅਰਬਨ ਸਟੇਟ ਬਣਾਉਣ ਦੇ ਪਹਿਲੇ ਹੀ ਪੜਾਅ ਵਿੱਚ ਲੋਕਾਂ ਦਾ ਵਿਰੋਧ ਸਾਹਮਣੇ ਆਉਣ ਲੱਗਾ ਏ। ਗਲਾਡਾ ਵੱਲੋਂ ਕਿਸੇ ਨੀਤੀ ਤਹਿਤ ਸਮਰਾਲਾ ਦੇ ਮਾਛੀਵਾੜਾ ਰੋਡ ਤੇ ਪੈਂਦੇ ਪਿੰਡ ਬਾਲਿਓ ਦੀ ਜ਼ਮੀਨ ਤੇ ਅਰਬਨ ਸਟੇਟ ਬਣਾਉਣ ਲਈ 250 ਏਕੜ ਜ਼ਮੀਨ ਅਕਵਾਇਰ ਕਰਨ ਦੇ ਕੀਤੇ ਗਏ ਨੋਟੀਫਿਕੇਸ਼ਨ ਤੋਂ ਬਾਅਦ ਪਿੰਡ ਬਾਲਿਓ ਦੇ ਲੋਕ ਵਿਰੋਧ ਵਿੱਚ ਉਤਰ ਆਏ ਨੇ, ਜਿਨ੍ਹਾਂ ਵੱਲੋਂ ਧਰਨਾ ਲਗਾ ਕੇ ਐਲਾਨ ਕੀਤਾ ਕਿ ਉਹ ਪਿੰਡ ਉਜਾੜ ਕੇ ਸ਼ਹਿਰੀਕਰਨ ਕਰਨ ਦੇ ਮਨਸੂਬੇ ਨਾਲ ਉਪਜਾਊ ਜ਼ਮੀਨਾਂ ਕੰਕਰੀਟ ਨਹੀਂ ਹੋਣ ਦੇਣਗੇ ਅਤੇ ਕਿਸੇ ਵੀ ਕੀਮਤ ਤੇ ਇਹ ਜ਼ਮੀਨਾਂ ਗਲਾਡਾ ਦੇ ਹਵਾਲੇ ਨਹੀਂ ਕੀਤੀਆਂ ਜਾਣਗੀਆਂ। ਪਿੰਡ ਦੀ ਨਗਰ ਪੰਚਾਇਤ ਵੱਲੋਂ ਗਲਾਡਾ ਦੇ ਇਸ ਫੈਸਲੇ ਦੇ ਵਿਰੋਧ 'ਚ ਵਿਸ਼ੇਸ਼ ਤੌਰ ਤੇ ਇੱਕ ਪੰਚਾਇਤੀ ਮਤਾ ਵੀ ਪਾਸ ਕਰ ਦਿੱਤਾ ਹੈ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਪਿੰਡ ਦਾ ਕੋਈ ਵੀ ਕਿਸਾਨ ਗਲਾਡਾ ਨੂੰ ਆਪਣੀ ਜ਼ਮੀਨ ਨਹੀਂ ਸੌਂਪੇਗਾ। ਪਿੰਡ ਵਾਸੀਆਂ ਵੱਲੋਂ ਦਿੱਤੇ ਗਏ ਧਰਨੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੀ ਹਾਜ਼ਰ ਹੋਏ ਨੇ, ਜਿਨ੍ਹਾਂ ਨੂੰ ਪਿੰਡ ਵਾਸੀਆਂ ਵੱਲੋਂ ਪੰਚਾਇਤੀ ਮਤੇ ਦੀ ਕਾਪੀ ਸੌਂਪ ਕੇ ਆਪਣਾ ਵਿਰੋਧ ਜ਼ਾਹਰ ਕੀਤਾ ਹੈ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਤੁਹਾਨੂੰ ਪਤਾ ਜਿਹੜਾ ਲੱਗਿਆ ਸਾਨੂੰ ਪਿੰਡ ਵਾਸੀਆਂ ਨੂੰ ਵੀ ਸਾਰਿਆਂ ਨੂੰ ਵੀ ਇੱਕ ਪੰਜਾਬ 'ਚ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਜਿਵੇਂ ਗਲਾਡਾ ਵੱਲੋਂ ਲਗਭਗ 250 ਏਕੜ ਦੇ ਕਰੀਬ ਪਿੰਡ ਬਾਲਿਓ ਦੀ ਜ਼ਮੀਨ ਹੈ ਜਿਹੜੀ ਉਹ ਨਵੀਆਂ ਅਰਬਨ ਸਟੇਟਾਂ ਵਿਕਸਿਤ ਕਰਨ ਵਾਸਤੇ ਅਕਵਾਇਰ ਕੀਤੀ ਜਾਣੀ ਆ, ਜੋ ਇਸ ਲੈਟਰ ਦੇ ਮੁਤਾਬਕ ਆ। ਅਤੇ ਜਿਹੜਾ ਪਿੰਡ ਦਾ ਇਕੱਠ ਆ ਇਸ ਸੰਬੰਧ 'ਚ ਹੋਇਆ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਇਹੋ ਜਿਹੀ ਗੱਲ ਪਤਾ ਲੱਗਦਾ ਤੁਹਾਨੂੰ ਸਾਰੇ ਖੇਤੀਬਾੜੀ ਕਰਨ ਵਾਲੇ ਕਿਸਾਨ ਭਰਾ ਨੇ, ਆਪਣੇ ਵੀਰ ਨੇ, ਅਤੇ ਇਹਨਾਂ ਨੂੰ ਲੱਗਦਾ ਪਿੰਡ ਵਾਲਿਆਂ ਨੇ ਇਹੀ ਗੱਲ ਕੀਤੀ ਹੈ ਵੀ ਸਾਨੂੰ ਕੋਈ ਵੀ ਇਸ ਤਰ੍ਹਾਂ ਦੀ ਜੇ ਅਕਵਾਇਰ ਨਾ ਕੀਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਸਾਂ ਇਹਨਾਂ ਨੇ ਜ਼ਮੀਨਾਂ ਚਲਾਈਆਂ ਨੇ, ਰੇਤੇ ਦੇ ਟਿੱਬੇ ਲੱਗੇ ਹੁੰਦੇ ਸੀ ਕਿਸੇ ਟਾਈਮ ਇੱਥੇ। ਅਤੇ ਹੁਣ ਅਤੇ ਇਹਨਾਂ ਦਾ ਮੇਨ ਮੰਗ ਇਹੀ ਆ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਇੱਥੇ ਜ਼ਮੀਨ ਦੀ ਅਕਵਾਇਰ ਨਾ ਕੀਤੀ ਜਾਵੇ। ਅਤੇ ਉਹਦੇ ਵਾਸਤੇ ਪਿੰਡ ਵਾਲਿਆਂ ਨੇ ਮਤਾ ਵੀ ਪਾਇਆ ਅਤੇ ਮੈਂ ਵੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਵੀ ਇਹਨਾਂ ਦੇ ਨਾਲ ਖੜ੍ਹਾ ਮੈਂ ਅਤੇ ਇਹਨਾਂ ਦੀ ਆਵਾਜ਼ ਉੱਥੇ ਲੈ ਕੇ ਜਾਊਂਗਾ। ਅਤੇ ਮੇਨ ਮੈਨੂੰ ਇਹ ਆ ਵੀ ਸਾਰਾ ਮੁੱਦਾ ਹੈ ਕੀ ਆ, ਇਹਦੇ ਬਾਰੇ ਵੀ ਮੈਂ ਹਜੇ ਪਤਾ ਕਰਨਾ ਵੀ ਗੱਲਬਾਤ ਹੈ ਕੀ ਕੀ ਨਹੀਂ, ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਵੀ ਇਹ ਜਿਹੜੀ ਗੱਲਬਾਤ ਆ ਸ਼ਾਇਦ 2013 ਤੋਂ ਚੱਲੀ ਆ ਰਹੀ ਆ, ਵੱਖ ਵੱਖ ਮੀਟਿੰਗਾਂ ਹੋਈਆਂ ਨੇ। ਇਹ ਜਿਹੜੀ ਮੀਟਿੰਗ ਆ ਇਹ ਵੀ ਮੇਰੇ ਖਿਆਲ 17ਵੀਂ ਮੀਟਿੰਗ ਦੱਸਦੇ ਨੇ ਵੀ 17ਵੀਂ ਮੀਟਿੰਗ ਹੋਈ ਆ, ਜਿਹਦੇ 'ਚ ਇਸ ਜਿਹੜੀਆਂ ਇਹ ਅਲੱਗ-ਅਲੱਗ ਤਜਵੀਜ਼ਾਂ ਸੀਗੀਆਂ ਇਹਨੂੰ ਪ੍ਰਵਾਨਗੀ ਮਿਲੀ ਆ ਇਸ ਮੀਟਿੰਗ ਦੇ ਵਿੱਚ। ਅਤੇ ਬਾਕੀ ਮੈਂ ਵੀਰ ਨੂੰ ਇਹ ਗੱਲ ਕੀਤੀ ਹੈ ਵੀ ਜੋ ਗੱਲਬਾਤ ਹੈਗੀ ਹੈ ਜਿਵੇਂ ਵੀ ਹੈਗੀ ਹੈ, ਮੈਂ ਕਲੀਅਰ ਕਰਕੇ ਇਹਨਾਂ ਨੂੰ ਦੱਸਦਾ ਵੀ ਗੱਲਬਾਤ ਕੀ ਆ, ਪਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਪਿੰਡ ਵਾਲਿਆਂ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ ਅਤੇ ਜੋ ਪਿੰਡ ਚਾਹੁੰਦਾ, ਜੋ ਕੁਛ ਵੀ ਆ, ਮੈਂ ਵੀ ਇਹਨਾਂ ਦੀ ਆਵਾਜ਼ ਬਣ ਕੇ ਇਹਨਾਂ ਨਾਲ ਖੜੂੰਗਾ ਅਤੇ ਮੈਂ ਜੋ ਕੁਛ ਵੀ ਹੈ ਅਸਲ 'ਚ ਸਟੋਰੀ ਹੈ ਕੀ ਸਾਰੀ, ਉਹ ਮੈਂ ਪਤਾ ਕਰਕੇ ਇਹਨਾਂ ਨੂੰ ਦੱਸੂੰਗਾ ਜੀ।
ਮੇਜਰ ਸਿੰਘ ਪਿੰਡ ਬਾਲਿਓ, ਜੋ ਮਸਲਾ ਮਤਲਬ ਜ਼ਮੀਨ ਰਿਕੁਆਇਰ ਦਾ ਚੱਲ ਰਿਹਾ ਜੀ, ਸਾਡੇ ਪਿੰਡ ਦੀ ਜ਼ਮੀਨ 250 ਏਕੜ ਜੋ ਇਸ ਵਿੱਚ ਆ ਰਹੀ ਹੈ, ਗ੍ਰਾਮ ਪੰਚਾਇਤ ਇਕੱਠੀ ਕਰਕੇ ਪਿੰਡ ਨੇ ਫੈਸਲਾ ਕੀਤਾ ਕਿ ਅਸੀਂ ਇਹ ਜ਼ਮੀਨ ਰਿਕੁਆਇਰ ਨਹੀਂ ਹੋਣ ਦੇਵਾਂਗੇ, ਇਸ ਦਾ ਸਖਤ ਵਿਰੋਧ ਕਰਾਂਗੇ। ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਬੇਨਤੀ ਮੰਨੀ ਜਾਵੇ।
ਸਰਕਾਰ ਵੱਲੋਂ ਤਾਂ ਵਧੀਆ ਪੇਮੈਂਟ ਦਿੱਤੀ ਜਾ ਰਹੀ ਹੈ, ਪੈਸੇ ਦਿੱਤੇ ਜਾ ਰਹੇ ਆ, ਫਿਰ ਵਿਰੋਧ ਕਿਉਂ ਆ ਜੀ?
ਨਹੀਂ ਜੀ ਨਹੀਂ, ਇਹ ਆਇਆ ਜੀ, ਇੱਥੇ ਪਿੰਡ ਦਾ ਉਜਾੜਾ ਜਾ ਰਿਹਾ ਜੀ, ਮਤਲਬ ਜੇ ਇਸ ਨਾਲ ਸਾਰਾ ਪਿੰਡ ਉੱਜੜ ਦੇ ਕੰਗਾਰੇ ਆ ਜੂ। ਇੱਕ ਸਾਡੇ ਪਿੰਡ ਦੀ ਜ਼ਮੀਨ ਬਹੁਤ ਉਪਜਾਊ ਆ ਜੀ, ਜਿਹੜੀ ਕਿ ਮਤਲਬ ਪੰਜਾਬ ਵਾਸਤੇ ਲਾ ਲਓ ਚਾਹੇ ਹਿੰਦੁਸਤਾਨ ਵਾਸਤੇ ਪੂਰਾ ਪ੍ਰਭਾਵ ਮਤਲਬ ਅਨਾਜ ਕਰਾ ਕਰਕੇ ਦਿੰਦੀ ਹੈ। ਇਹ ਮਤਲਬ ਇਹਦਾ ਜੀ ਵਿਰੋਧ ਕਰਦੇ ਆ ਜੀ, ਮਤਲਬ ਸਾਡਾ ਪਿੰਡ ਇਹਨੂੰ ਮਨਜ਼ੂਰ ਕਰੇਗਾ ਹੀ ਨਹੀਂ ਕਿਸੇ ਗੱਲ ਨੂੰ।
ਇਹ ਮਤੇ ਨੂੰ ਪਾਸ ਕਰਾਉਣ ਲਈ ਕਿੱਥੇ ਤੱਕ ਜਾਓਗੇ ਤੁਸੀਂ?
ਦੇਖੋ ਜੀ, ਇਹ ਜੋ ਵੀ ਸਾਨੂੰ ਕਰਨਾ ਪਿਆ ਜੀ, ਅੱਵਲ ਤਾਂ ਸਾਨੂੰ ਆਸ ਆ ਵੀ ਸ਼ਾਇਦ ਵੀ ਸਾਡੀ ਇੰਨੀ ਕੁ ਗੱਲ ਨਾਲੇ ਪੂਰਤੀ ਹੋ ਜੂ, ਜੇ ਨਾ ਹੋਈ ਅਸੀਂ ਮਹਾਰਾਜ ਚਾਹੇ ਸਾਨੂੰ ਚੰਡੀਗੜ੍ਹ ਜਾਣਾ ਪਵੇ, ਚਾਹੇ ਸਾਨੂੰ ਦਿੱਲੀ ਜਾਣਾ ਪਵੇ, ਜਾਵਾਂਗੇ ਜੀ।
ਕਿਉਂਕਿ ਤੁਸੀਂ
ਨਾਮ ਵੀਰੇ ਮੇਰਾ ਹੈਗਾ ਮਨਿੰਦਰ ਸਿੰਘ, ਪਿੰਡ ਬਾਲਿਓ ਸਰਪੰਚ।
ਅੱਜ ਜਿਹੜਾ ਮਤਾ ਪਾ ਰਹੇ ਹੋ, ਕਿਸ ਨੂੰ ਲੈ ਕੇ ਜਿਹੜਾ ਮਤਾ ਪਾਇਆ?
ਇਹ ਮਤਾ ਜੋ ਗਲਾਡਾ ਨੇ ਨਾ 250 ਕਿੱਲਾ ਅਕਵਾਇਰ ਕਰਨਾ ਸਾਡੇ ਪਿੰਡ ਦਾ ਜੀ, ਉਹਦੇ ਸੰਬੰਧ 'ਚ ਗ੍ਰਾਮ ਸਭਾ ਰੱਖੀ ਤੀ, ਸਾਰੇ ਪਿੰਡ ਦਾ ਇਕੱਠ ਰੱਖਿਆ, ਉਹਦੇ ਵਿੱਚ ਇਹੀ ਮਤਾ ਪਾਸ ਹੋਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ ਸਰਕਾਰ ਨੂੰ, ਕੁਛ ਵੀ ਹੋ ਜਾਵੇ ਅਸੀਂ ਜ਼ਮੀਨਾਂ ਨਹੀਂ ਛੱਡਣੀਆਂ।
ਕਿਹੜੇ ਕਿਹੜੇ ਅਫਸਰ ਇਹਦੇ ਵਿੱਚ ਆਏ ਸੀਗੇ?
ਇਹਦੇ ਵਿੱਚ ਤਾਂ ਇੱਕ ਸੈਕਟਰੀ ਸਾਹਿਬ ਆਏ ਸੀ ਜਿਨ੍ਹਾਂ ਨੇ ਮਤਾ ਪਾਇਆ, ਵੀਡੀਓ ਦਫ਼ਤਰ ਤੋਂ ਆਏ ਸੀ, ਹੋਰ ਸਾਰੇ ਪਿੰਡ ਵਾਸੀ ਨੇ।
ਕਿੰਨੇ ਕੁ ਪਿੰਡ ਦੇ ਬੰਦੇ ਆ ਜਿਹੜੇ ਮੋਹਤਬਰ ਬੰਦੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ ਨੇ ਵਿੱਚ?
ਵੀਰੇ ਸਾਰੇ ਪਿੰਡ ਆ, ਹੁਣ ਇਹ ਨਹੀਂ ਪਤਾ ਉਹਨਾਂ ਨੇ ਨਕਸ਼ਾ ਨਹੀਂ ਪਾਇਆ ਵੀ ਕਿੱਧਰੋਂ ਆਉਣੀ ਆ। ਉਹਨਾਂ ਨੇ 250 ਕਿੱਲਾ ਇੱਕ ਪਾਸਿਓਂ ਚੱਕ ਲਿਆ, ਇੱਕ ਪਾਸੇ 250 ਚੱਕ ਲਿਆ, ਹੁਣ ਨਕਸ਼ਾ ਨਹੀਂ ਆਇਆ ਵੀ ਕਿੱਧਰੋਂ ਆਉਣਾ। ਐਂ ਲਾ ਲਓ ਵੀ ਸਾਰੇ ਪਿੰਡ ਦਾ ਹੀ ਆ ਜਾਣਾ ਤਕਰੀਬਨ।
ਕੋਈ ਲੈਟਰ ਵਗੈਰਾ ਆਇਆ ਜੀ ਅਫੀਸ਼ੀਅਲੀ ਤੁਹਾਨੂੰ?
ਹਾਂਜੀ, ਆਹ ਲੈਟਰ ਆਇਆ ਜੀ ਵੀ ਗਲਾਡਾ ਵੱਲੋਂ, ਅਖਬਾਰ 'ਚ ਵੀ ਆ ਗਿਆ, ਸਾਰਾ ਕੁਝ ਆ ਗਿਆ ਜੀ, ਵੀ ਪ੍ਰਵਾਨਗੀ ਮਿਲ ਗਈ।
ਕੱਲ ਕੱਲ
ਤੁਸੀਂ ਇਹਨੂੰ ਲੈ ਕੇ ਵਿਰੋਧ ਕਰ ਰਹੇ ਹੋ?
ਹਾਂਜੀ, ਵਿਰੋਧ ਕਰ ਰਹੇ ਹਾਂ।
ਸਾਰੇ ਪਿੰਡ ਦਾ ਮਤਾ
ਨਾ, ਸਾਰੇ ਪਿੰਡ ਦਾ ਹੀ ਵਿਰੋਧ ਆ ਜੀ, ਸਾਰੇ ਪਿੰਡ ਨੇ ਸਹਿਮਤੀ ਨਾਲ ਕਿਹਾ ਵੀ ਅਸੀਂ ਜ਼ਮੀਨ ਨਹੀਂ ਦੇਣੀ, ਵੀ ਕਿਸੇ ਕੀਮਤ 'ਤੇ ਨਹੀਂ ਦੇਣੀ, ਚਾਹੇ ਜਿੰਨੇ ਮਰਜ਼ੀ ਪੈਸੇ ਦੇ ਦੇਣ, ਵੀ ਅਸੀਂ ਸਾਡੀ ਖੇਤੀਬਾੜੀ ਦਾ ਇੱਕੋ ਇੱਕ ਸਾਧਨ ਆ ਜੀ ਜ਼ਮੀਨਾਂ, ਉਹੀ ਸਾਡੇ ਸਾਰਾ ਪਿੰਡ ਜਿਹੜਾ ਵੀ ਇਨਕਮ ਦਾ ਸੋਰਸ ਆ ਉਹ ਖੇਤੀਬਾੜੀ ਓ ਆ।
ਇਲਾਕੇ ਦਾ ਹੀ ਵਿਰੋਧ ਹੈ ਜੀ। ਹਾਂ, ਪਰ ਸਰਕਾਰ ਤਾਂ ਕਹਿ ਰਹੀ ਆ ਵੀ ਆਮ ਜਿਹੜੇ ਜ਼ਮੀਨਾਂ ਦੇ ਰੇਟ ਨੇ ਉਹ ਬਹੁਤ ਵਧੀਆ ਦੇ ਰਹੀ ਆ।
ਨਹੀਂ, ਅੱਜ ਦੇ ਅਖਬਾਰ 'ਚ ਤਾਂ ਇਹੀ ਆਇਆ ਵੀ ਤੁਹਾਨੂੰ ਜ਼ਮੀਨਾਂ ਦੇ ਬਦਲੇ ਪਲਾਟ ਮਿਲਣੇ ਨੇ, ਕੋਈ 1000 ਗਜ ਦਾ ਕਹਿੰਦੇ ਨੇ, ਵੀ ਪੈਸੇ ਨਹੀਂ ਮਿਲਣੇ,
ਸਰਕਾਰ ਕੱਲ੍ਹ ਵਿੱਤ ਮੰਤਰੀ ਸਾਹਿਬ ਦਾ ਵੀ ਬਿਆਨ ਆਇਆ ਸੀ, ਕਹਿੰਦੇ ਵੀ ਕਿਸਾਨਾਂ ਨਾਲ ਕੋਈ ਧੱਕਾ ਨਹੀਂ ਹੋਊਗਾ, ਜੇ ਮਰਜ਼ੀ ਹੈ ਕਿਸਾਨ ਦੀ ਉਹ ਦੇ ਸਕਦਾ।
ਵੀ ਜੇ ਮਰਜ਼ੀ ਅਸੀਂ ਦੇਣੀ ਹੋਣੀ ਜੀ ਫਿਰ, ਠੀਕ ਆ ਨਾ।
ਕਿਤੇ ਇਦਾਂ ਤਾਂ ਨਹੀਂ ਹੋਊਗਾ ਵੀ ਕੁਛ ਕਿਸਾਨ ਦੇ ਦੇਣਗੇ ਜਾਂ ਬਾਕੀ ਦੇ ਨਹੀਂ?
ਨਹੀਂ, ਸਾਡੇ ਪਿੰਡੋਂ ਇੱਕ ਵੀ ਕਿਸਾਨ ਨਹੀਂ ਦਊ ਜੀ।
ਨਹੀਂ।
ਅਸੀਂ ਵਿਰੋਧ ਕਰਾਂਗੇ ਜੀ।
ਕਿਰਨਦੀਪ ਸਿੰਘ, ਸਾਬਕਾ ਸਰਪੰਚ ਪਿੰਡ ਬਾਲਿਓ।
ਅੱਜ ਜਿਹੜਾ ਮਤਾ ਪਾਇਆ, ਕਿਸ ਅਕੋਰਡਿੰਗ ਪਾਇਆ?
ਇਹ ਜੀ ਜੋ ਸਰਕਾਰ ਸਾਡੇ ਪਿੰਡ ਦੀ 250 ਏਕੜ ਜ਼ਮੀਨ ਗਲਾਡਾ ਰਾਹੀਂ ਅਕਵਾਇਰ ਕਰਨ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ ਗ੍ਰਾਮ ਸਭਾ ਸੱਦੀ ਗਈ ਸੀ ਤੇ ਸਾਰੇ ਨਗਰ ਨੇ ਇਹਨਾਂ ਦਾ ਇਸ ਦਾ ਵਿਰੋਧ ਕੀਤਾ ਤੇ ਉਸ ਦੇ ਵਿੱਚ ਸਾਡੇ ਪਿੰਡ ਦੇ ਚੇਅਰਮੈਨ ਵੀ ਮੌਜੂਦ ਸੀ ਮੌਕੇ ਤੇ।
ਕਿੰਨੇ ਕਿੱਲੇ ਅਕਵਾਇਰ ਹੋਣੇ?
250 ਏਕੜ ਆ ਜੀ।
ਟੋਟਲ ਪਿੰਡ ਦੀ ਜ਼ਮੀਨ ਕਿੰਨੀ ਹੈ?
900 ਏਕੜ ਜੀ।
ਕੀ ਮਤਾ ਪਾਇਆ?
ਮਤਾ ਇਹੀ ਵੀ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ, ਕਿਉਂ ਇਹਦੇ ਵਿੱਚ ਜੋ ਛੋਟੇ ਕਿਸਾਨ ਨੇ, ਸਾਰਿਆਂ ਦਾ ਖੇਤੀਬਾੜੀ ਦਾ ਧੰਦਾ ਵਾ ਸਭ ਦਾ। ਜੇ ਜ਼ਮੀਨ ਇਦਾਂ ਹੀ ਜਾਣ ਲੱਗ ਗਈ ਤੇ ਬਾਈ ਫਿਰ ਅਸੀਂ ਖੇਤੀ ਕਾਹਦੇ ਤੇ ਕਰਾਂਗੇ? ਕੰਕਰੀਟ ਸਾਰੇ ਪਾਸੇ ਕੰਕਰੀਟ ਹੀ ਕੰਕਰੀਟ। 24,000 ਏਕੜ ਕਿਤੇ ਥੋੜਾ ਨਹੀਂ ਹੁੰਦਾ ਬਾਈ ਜੀ। 27,000 ਏਕੜ ਜਿਹੜਾ ਜੰਮੂ ਕਟੜਾ ਹਾਈਵੇ ਆ ਉਹਦੇ ਅਧੀਨ ਕਹਿੰਦੇ ਆ ਚੁੱਕਿਆ ਵਾ ਤੇ 25,000 24,000 ਏਕੜ ਇਹ ਆ, ਟੋਟਲ 50,000 ਏਕੜ ਤਾਂ ਹੀ ਚਲੇ ਜਾਊਗਾ ਜੀ ਫਿਰ, ਜਿਹਦੇ ਵਿੱਚ ਸਾਡਾ 250 ਆ।
ਉਹਦੇ ਪਿੰਡ ਦੇ ਕਿੰਨੇ ਕਿੰਨੇ ਕਿਸਾਨਾਂ ਦੀ ਆ ਰਹੀ ਹੈ?
ਹੁਣ ਇਹ ਨਕਸ਼ਾ ਆਏ ਤੇ ਹਜੇ ਪਤਾ ਲੱਗੂਗਾ ਜੀ। 250 ਏਕੜ ਵੀ ਕਾਫੀ ਹੁੰਦਾ ਵਾ, ਦੇਖੋ ਸਾਡਾ ਤਾਂ ਅੱਧਾ ਪਿੰਡ ਹੀ ਚਲਿਆ ਜਾਊਗਾ ਜੀ ਇਹਦੇ ਵਿੱਚ।